ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਦੁਨੀਆ ਦੇ ਕੋਨੇ-ਕੋਨੇ ਵਿੱਚ ਕਈ ਅਹਿਮ ਖੇਡ ਮੁਕਾਬਲੇ ਚੱਲ ਰਹੇ ਨੇ ਅਤੇ ਇਹਨਾਂ ਸਾਰੇ ਮੁਕਾਬਲਿਆਂ ਦੀ ਜਾਣਕਾਰੀ ਨੂੰ ਤੁਹਾਡੇ ਤੱਕ ਨਾਲੋਂ ਨਾਲ ਪਹੁੰਚਾਉਂਦਾ ਹੈ ਪ੍ਰੋਗਰਾਮ ਖੇਡ ਸੰਸਾਰ, ਜਿਸ ਦੇ ਤਾਜ਼ਾ ਅੰਕ ਵਿੱਚ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਬੀਤੇ ਕੁਝ ਦਿਨਾਂ ਦੀਆਂ ਤਾਜ਼ਾ ਤਰੀਨ ਖੇਡ ਸਰਗਰਮੀਆਂ, ਖੇਡਾਂ ਦੇ ਖੇਤਰ ਵਿੱਚ ਖਿਡਾਰੀਆਂ ਵੱਲੋਂ ਬਣਾਏ ਗਏ ਨਵੇਂ ਰਿਕਾਰਡ ਅਤੇ ਖੇਡਾਂ ਦੀ ਦੁਨੀਆ ਨਾਲ ਸੰਬੰਧਿਤ ਹੋਰ ਸਾਰੀ ਤਾਜ਼ਾ ਤਰੀਨ ਜਾਣਕਾਰੀ। ਸੋ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਅੰਕ। ਸਭ ਤੋਂ ਪਹਿਲਾਂ ਕੌਮੀ ਖੇਡ ਹਾਕੀ ਦੀ ਤਾਜ਼ਾ ਗੱਲ ਕਰਦੇ ਹਾਂ, ਜਿਸ ਵਿੱਚ ਭਾਰਤ ਦੀ ਓਲੰਪਿਕ ਤਿਆਰੀ ਬਾਰੇ ਜਾਣਦੇ ਹਾਂ। ਭਾਰਤੀ ਪੁਰਸ਼ ਹਾਕੀ ਟੀਮ ਪੈਰਿਸ ਓਲੰਪਿਕ ਖੇਡਾਂ ਦੀ ਤਿਆਰੀ ਲਈ ਦੱਖਣੀ ਅਫਰੀਕਾ ਵਿੱਚ ਚੌਦਾਂ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਚਾਰ ਦੇਸ਼ਾਂ ਦੇ ਟੂਰਨਾਮੈਂਟ ਵਿੱਚ ਹਿੱਸਾ ਲੈ ਰਹੀ ਹੈ। ਇਸ ਟੂਰਨਾਮੈਂਟ ਵਿੱਚ ਭਾਰਤੀ ਹਾਕੀ ਟੀਮ ਦਾ ਸਾਹਮਣਾ ਮੇਜ਼ਬਾਨ ਦੇਸ਼ ਦੱਖਣੀ ਅਫਰੀਕਾ ਤੋਂ ਇਲਾਵਾ ਤਾਕਤਵਰ ਯੂਰਪੀਅਨ ਟੀਮ ਫਰਾਂਸ ਅਤੇ ਨੈਦਰਲੈਂਡਸ ਦੀਆਂ ਟੀਮਾਂ ਨਾਲ ਵੀ ਹੋਵੇਗਾ। ਇਸ ਟੂਰਨਾਮੈਂਟ ਤੋਂ ਪਹਿਲਾਂ ਤਿਆਰੀ ਵਜੋਂ ਉਨਤਾਲੀ ਮੈਂਬਰੀ ਭਾਰਤੀ ਟੀਮ ਕੌਮੀ ਕੋਚਿੰਗ ਕੈਂਪ ਵਿੱਚ ਹਿੱਸਾ ਲੈ ਚੁੱਕੀ ਹੈ, ਜੋ ਕਿ ਕਰਨਾਟਕਾ ਦੇ ਬੰਗਲੁਰੂ ਵਿੱਚ Sports Authority of India campus ਵਿੱਚ ਲੱਗਿਆ। ਪੈਰਿਸ ਓਲੰਪਿਕ ਖੇਡਾਂ ਲਈ ਪਹਿਲਾਂ ਹੀ ਕੁਆਲੀਫਾਈ ਕਰ ਚੁੱਕੀ ਭਾਰਤੀ ਹਾਕੀ ਟੀਮ ਗਿਆਰਾਂ ਦਿਨਾਂ ਦੇ ਕੈਂਪ ਤੋਂ ਬਾਅਦ ਦੱਖਣੀ ਅਫਰੀਕਾ ਦੇ ਕੇਪ ਟਾਊਨ ਲਈ ਰਵਾਨਾ ਹੋਈ। ਦੱਖਣੀ ਅਫਰੀਕਾ ਵਿੱਚ ਅਠਾਈ ਜਨਵਰੀ ਤੱਕ ਚੱਲਣ ਵਾਲੇ ਇਸ ਟੂਰਨਾਮੈਂਟ ਜ਼ਰੀਏ ਭਾਰਤੀ ਪੁਰਸ਼ ਹਾਕੀ ਟੀਮ ਨੂੰ ਆਉਂਦੇ ਫਰਵਰੀ ਮਹੀਨੇ ਉੜੀਸਾ ਵਿੱਚ ਹੋਣ ਵਾਲੀ F I H Pro Hockey League ਦੀ ਤਿਆਰੀ ਦਾ ਵੀ ਭਰਪੂਰ ਮੌਕਾ ਮਿਲੇਗਾ। F I H Pro Hockey League ਵਿੱਚ ਭਾਰਤ, ਆਸਟ੍ਰੇਲੀਆ, ਨੈਦਰਲੈਂਡਸ, ਸਪੇਨ ਅਤੇ ਆਇਰਲੈਂਡ ਦਾ ਮੁਕਾਬਲਾ ਹੋਵੇਗਾ। ਭਾਰਤੀ ਹਾਕੀ ਟੀਮ ਦੇ ਮੁੱਖ ਕੋਚ ਕ੍ਰੇਗ ਫੁਲਟਨ ਦਾ ਇਹ ਮੰਨਣਾ ਹੈ ਕਿ ਸਾਰੇ ਖਿਡਾਰੀ ਆਪੋ ਆਪਣੇ ਪਰਿਵਾਰਾਂ ਨਾਲ ਛੁੱਟੀਆਂ ਦਾ ਆਨੰਦ ਮਾਣ ਕੇ ਵਾਪਸ ਆ ਰਹੇ ਨੇ, ਲਿਹਾਜ਼ਾ ਤਰੋ-ਤਾਜ਼ਾ ਹੋਣਗੇ ਅਤੇ ਨਵੇਂ ਹਾਕੀ ਸੀਜ਼ਨ ਦੀ ਸ਼ੁਰੂਆਤ ਦੱਖਣੀ ਅਫਰੀਕਾ ਦੇ ਦੌਰੇ ਉੱਤੇ ਜਿੱਤ ਦੇ ਨਾਲ ਕਰਨ ਲਈ ਪੂਰੀ ਵਾਹ ਲਾਉਣਗੇ। ਇਸ ਚਾਰ ਦੇਸ਼ਾਂ ਦੇ ਟੂਰਨਾਮੈਂਟ ਉੱਤੇ ਇਸੇ ਕਰਕੇ ਕਾਫੀ ਨਜ਼ਰਾਂ ਲੱਗੀਆਂ ਹੋਣਗੀਆਂ।
ਇਸ ਦੇ ਨਾਲ ਹੀ ਹਾਕੀ ਵਿੱਚ ਔਰਤਾਂ ਦੀ ਭਾਰਤੀ ਟੀਮ ਦੀ ਵੀ ਗੱਲ ਕਰਦੇ ਹਾਂ, ਜਿਹੜੀ ਇਨ੍ਹੀਂ ਦਿਨੀਂ ਅਹਿਮ ਟੂਰਨਾਮੈਂਟ ਖੇਡ ਰਹੀ ਹੈ। ਔਰਤਾਂ ਦੀ ਕੌਮੀ ਹਾਕੀ ਟੀਮ ਦੀ ਤਜਰਬੇਕਾਰ ਫਾਰਵਰਡ ਵੰਦਨਾ ਕਟਾਰੀਆ ਸੱਟ ਲੱਗਣ ਕਾਰਨ ਓਲੰਪਿਕ ਕੁਆਲੀਫਾਇਰ ਤੋਂ ਬਾਹਰ ਹੋ ਗਈ ਹੈ, ਜੋ ਕਿ ਤੇਰਾਂ ਤੋਂ ਉੱਨੀ ਜਨਵਰੀ ਦੇ ਟੂਰਨਾਮੈਂਟ ਤੋਂ ਪਹਿਲਾਂ ਭਾਰਤ ਲਈ ਇੱਕ ਵੱਡਾ ਝਟਕਾ ਮੰਨਿਆ ਗਿਆ। ਇਸ ਤੋਂ ਪਹਿਲਾਂ ਵੰਦਨਾ ਕਟਾਰੀਆ ਨੂੰ ਇਸ ਟੀਮ ਦੀ ਉਪ ਕਪਤਾਨ ਨਿਯੁਕਤ ਕੀਤਾ ਗਿਆ ਸੀ, ਪਰ ਅਭਿਆਸ ਦੌਰਾਨ ਉਸ ਦੇ ਗੱਲ੍ਹ ਦੀ ਹੱਡੀ ਟੁੱਟ ਗਈ। ਹੁਣ ਉਸ ਦੀ ਥਾਂ ਨੌਜਵਾਨ ਖਿਡਾਰਨ ਬਲਜੀਤ ਕੌਰ ਨੂੰ ਭਾਰਤੀ ਟੀਮ ਵਿੱਚ ਸ਼ਾਮਲ ਕੀਤਾ ਗਿਆ। ਓਲੰਪਿਕ ਖੇਡਾਂ ਵਿੱਚ ਭਾਰਤ ਦੀ ਨੁਮਾਇੰਦਗੀ ਕਰਨ ਵਾਲੀ ਝਾਰਖੰਡ ਦੀ ਪਹਿਲੀ ਮਹਿਲਾ ਖਿਡਾਰਨ ਨਿੱਕੀ ਪ੍ਰਧਾਨ ਨੂੰ ਟੀਮ ਦਾ ਉਪ ਕਪਤਾਨ ਨਿਯੁਕਤ ਕੀਤਾ ਗਿਆ। ਭਾਰਤੀ ਟੀਮ ਦੇ ਮੁੱਖ ਕੋਚ ਯਾਨਿਕ ਸ਼ੌਪਮੈਨ ਨੇ ਕਿਹਾ ਹੈ ਕਿ ਮੰਦਭਾਗਾ ਹੈ ਕਿ ਵੰਦਨਾ ਕਟਾਰੀਆ ਟੂਰਨਾਮੈਂਟ ਦਾ ਹਿੱਸਾ ਨਹੀਂ ਬਣ ਸਕੇਗੀ। ਗੋਲਕੀਪਰ ਸਵਿਤਾ ਪੂਨੀਆ ਦੀ ਅਗਵਾਈ ਵਾਲੀ ਭਾਰਤੀ ਟੀਮ ਆਪਣਾ ਪਹਿਲਾ ਮੈਚ ਤੇਰਾਂ ਜਨਵਰੀ ਨੂੰ ਅਮਰੀਕਾ ਖਿਲਾਫ ਖੇਡੇਗੀ। ਭਾਰਤੀ ਟੀਮ ਪੂਲ ਬੀ ਵਿੱਚ ਆਪਣਾ ਦੂਜਾ ਮੈਚ ਚੌਦਾਂ ਜਨਵਰੀ ਨੂੰ ਨਿਊਜ਼ੀਲੈਂਡ ਦੇ ਖਿਲਾਫ ਖੇਡੇਗੀ ਅਤੇ ਸੋਲਾਂ ਜਨਵਰੀ ਨੂੰ ਇਟਲੀ ਦੀ ਟੀਮ ਨਾਲ ਭਿੜੇਗੀ। ਇਸ ਤੋਂ ਬਾਅਦ ਨੌਕਆਊਟ ਪੜਾਅ ਦੇ ਮੈਚ ਅਠਾਰਾਂ ਅਤੇ ਉੱਨੀ ਜਨਵਰੀ ਨੂੰ ਖੇਡੇ ਜਾਣਗੇ। ਇਸ ਟੂਰਨਾਮੈਂਟ ਵਿੱਚ ਹਿੱਸਾ ਲੈਣ ਵਾਲੀਆਂ ਹੋਰ ਟੀਮਾਂ ਵਿੱਚ ਜਰਮਨੀ, ਏਸ਼ੀਆਈ ਖੇਡਾਂ ਦੀ ਚੈਂਪੀਅਨ ਟੀਮ ਜਾਪਾਨ, ਚਿੱਲੀ ਅਤੇ ਚੈੱਕ ਗਣਰਾਜ ਵੀ ਸ਼ਾਮਲ ਨੇ, ਜਿਨ੍ਹਾਂ ਨੂੰ ਪੂਲ ਏ ਵਿੱਚ ਰੱਖਿਆ ਗਿਆ। ਇਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਭਾਰਤੀ ਕ੍ਰਿਕਟ ਟੀਮ ਦੀ, ਜੋ ਦੱਖਣੀ ਅਫਰੀਕਾ ਦੇ ਦੌਰੇ ਉਪਰੰਤ ਵਾਪਸ ਆ ਗਈ ਹੈ ਅਤੇ ਘਰੇਲੂ ਸੀਜ਼ਨ ਖੇਡਣ ਲਈ ਤਿਆਰ ਹੈ। ਦੱਖਣੀ ਅਫਰੀਕਾ ਦੇ ਦੌਰੇ ਦੀ ਜੇਕਰ ਸਮੀਖਿਆ ਹੋਵੇ ਤਾਂ ਇਹ ਦੌਰਾ ਭਾਰਤੀ ਟੀਮ ਲਈ ਮਿਲਿਆ ਜੁਲਿਆ ਦੌਰਾ ਕਿਹਾ ਜਾਵੇਗਾ। ਇਸ ਦਰਮਿਆਨ ਇੱਕ ਨਵਾਂ ਰਿਕਾਰਡ ਇਹ ਵੀ ਬਣਿਆ, ਜਦੋਂ ਭਾਰਤ ਨੇ ਟੈਸਟ ਕ੍ਰਿਕਟ ਮੈਚਾਂ ਦੇ ਇਤਿਹਾਸ ਤੇ ਸਭ ਤੋਂ ਛੋਟੇ ਮੈਚ ਵਿੱਚ ਮੇਜ਼ਬਾਨ ਦੱਖਣੀ ਅਫਰੀਕਾ ਨੂੰ ਸੱਤ ਵਿਕਟਾਂ ਨਾਲ ਹਰਾ ਕੇ ਦੋ ਟੈਸਟ ਮੈਚਾਂ ਦੀ ਲੜੀ ਇੱਕ ਇੱਕ ਨਾਲ ਬਰਾਬਰ ਕਰ ਲਈ। ਓਵਰਾਂ ਦੇ ਮਾਮਲੇ ਵਿੱਚ ਇਹ ਹੁਣ ਤੱਕ ਦਾ ਸਭ ਤੋਂ ਛੋਟਾ ਟੈਸਟ ਮੈਚ ਸਾਬਤ ਹੋਇਆ, ਜਿਸ ਵਿੱਚ ਕੁੱਲ ਇੱਕ ਸੌ ਛੇ ਦਸ਼ਮਲਵ ਦੋ ਓਵਰ ਹੀ ਖੇਡੇ ਗਏ। ਇਸ ਤੋਂ ਪਹਿਲਾਂ ਸੰਨ ਉੱਨੀ ਸੌ ਬੱਤੀ ਵਿੱਚ ਆਸਟ੍ਰੇਲੀਆ ਅਤੇ ਦੱਖਣੀ ਅਫਰੀਕਾ ਦਰਮਿਆਨ ਮੈਲਬਰਨ ਦੇ ਐਮ ਸੀ ਜੀ ਵਿੱਚ ਖੇਡੇ ਗਏ ਟੈਸਟ ਮੈਚ ਵਿੱਚ ਇੱਕ ਸੌ ਨੌਂ ਦਸ਼ਮਲਵ ਦੋ ਓਵਰ ਖੇਡੇ ਗਏ ਸਨ ਅਤੇ ਇਹ ਮੈਚ ਆਸਟ੍ਰੇਲੀਆ ਨੇ ਜਿੱਤਿਆ ਸੀ।
ਇਸ ਟੈਸਟ ਲੜੀ ਦੇ ਬਰਾਬਰ ਸਕੋਰ ਉੱਤੇ ਸਮਾਪਤ ਹੋਣ ਨਾਲ ਸਾਲ ਦੋ ਹਜ਼ਾਰ ਦਸ ਗਿਆਰਾਂ ਦੇ ਮਹਿੰਦਰ ਸਿੰਘ ਧੋਨੀ ਦੇ ਸਮੇਂ ਤੋਂ ਬਾਅਦ ਦੱਖਣੀ ਅਫਰੀਕਾ ਵਿੱਚ ਲੜੀ ਡਰਾਅ ਕਰਵਾਉਣ ਵਾਲਾ ਰੋਹਿਤ ਸ਼ਰਮਾ ਭਾਰਤੀ ਕ੍ਰਿਕਟ ਟੀਮ ਦਾ ਦੂਜਾ ਕਪਤਾਨ ਬਣ ਗਿਆ ਹੈ। ਪਰ ਵੱਡਾ ਨੁਕਤਾ ਹੁਣ ਵੀ ਇਹੀ ਹੈ ਕਿ ਭਾਰਤ ਨੇ ਹਾਲੇ ਤੱਕ ਵੀ ਦੱਖਣੀ ਅਫਰੀਕਾ ਵਿੱਚ ਕੋਈ ਵੀ ਟੈਸਟ ਲੜੀ ਨਹੀਂ ਜਿੱਤੀ। ਇਸ ਦੌਰੇ ਉੱਤੇ ਭਾਰਤ ਅਤੇ ਦੱਖਣੀ ਅਫਰੀਕਾ ਦਰਮਿਆਨ ਟੀ ਟਵੰਟੀ ਲੜੀ ਅਤੇ ਟੈਸਟ ਮੈਚਾਂ ਦੀ ਲੜੀ ਦੋਹੇ ਇੱਕ ਇੱਕ ਨਾਲ ਬਰਾਬਰ ਰਹੀਆਂ, ਜਦਕਿ ਇੱਕ ਰੋਜ਼ਾ ਲੜੀ ਭਾਰਤੀ ਕ੍ਰਿਕਟ ਟੀਮ ਨੇ ਜਿੱਤੀ। ਇਸ ਲੜੀ ਤੋਂ ਬਾਅਦ ਦੱਖਣੀ ਅਫਰੀਕਾ ਵਿੱਚ ਹੁਣ ਉਥੋਂ ਦੀ T twenty league S A twenty ਦੇ ਮੈਚ ਸ਼ੁਰੂ ਹੋਣਗੇ। ਭਾਰਤੀ ਕ੍ਰਿਕਟ ਟੀਮ ਦੇ ਆਉਂਦੇ ਦਿਨਾਂ ਦੇ ਮੈਚਾਂ ਬਾਰੇ ਹੁਣ ਜਾਣਕਾਰੀ ਹਾਸਲ ਕਰਦੇ ਹਾਂ। ਦੱਖਣੀ ਅਫਰੀਕਾ ਦੇ ਦੌਰੇ ਉਪਰੰਤ ਭਾਰਤੀ ਕ੍ਰਿਕਟ ਟੀਮ ਹੁਣ ਆਪਣੀ ਜ਼ਮੀਨ ਉੱਤੇ ਅਫਗਾਨਿਸਤਾਨ ਦੇ ਖਿਲਾਫ ਤਿੰਨ ਟੀ ਟਵੰਟੀ ਮੈਚਾਂ ਦੀ ਲੜੀ ਖੇਡ ਰਹੀ ਹੈ। ਅਜੀਤ ਅਗਰਕਰ ਦੀ ਅਗਵਾਈ ਵਾਲੀ ਚੋਣ ਕਮੇਟੀ ਨੇ ਅਫਗਾਨਿਸਤਾਨ ਨਾਲ ਇਸ ਤਿੰਨ ਮੈਚਾਂ ਦੀ ਟੀ ਟਵੰਟੀ ਲੜੀ ਲਈ ਰੋਹਿਤ ਸ਼ਰਮਾ ਦੀ ਅਗਵਾਈ ਵਾਲੀ ਸੋਲਾਂ ਮੈਂਬਰੀ ਭਾਰਤੀ ਟੀਮ ਦਾ ਐਲਾਨ ਕੀਤਾ ਸੀ। ਰੋਹਿਤ ਸ਼ਰਮਾ ਨੇ ਜੂਨ ਮਹੀਨੇ ਵਿੱਚ ਹੋਣ ਵਾਲੇ ਆਈ ਸੀ ਸੀ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਵਿੱਚ ਖੇਡਣ ਦੀ ਇੱਛਾ ਜ਼ਾਹਰ ਕੀਤੀ ਸੀ, ਜਿਸ ਤੋਂ ਬਾਅਦ ਉਸ ਨੂੰ ਅਫਗਾਨਿਸਤਾਨ ਖਿਲਾਫ ਇਸ ਲੜੀ ਲਈ ਭਾਰਤ ਦੀ ਟੀ ਟਵੰਟੀ ਟੀਮ ਵਿੱਚ ਸ਼ਾਮਲ ਕੀਤਾ ਗਿਆ। ਰੋਹਿਤ ਸ਼ਰਮਾ ਤੋਂ ਇਲਾਵਾ ਸੀਨੀਅਰ ਬੱਲੇਬਾਜ਼ ਵਿਰਾਟ ਕੋਹਲੀ ਨੇ ਵੀ ਦੱਖਣੀ ਅਫਰੀਕਾ ਵਾਲੀ ਲੜੀ ਤੋਂ ਬ੍ਰੇਕ ਲੈ ਕੇ ਟੀ ਟਵੰਟੀ ਟੀਮ ਵਿੱਚ ਵਾਪਸੀ ਕੀਤੀ ਹੈ। ਖਾਸ ਨੋਟ ਕਰਨ ਵਾਲੀ ਗੱਲ ਇਹ ਵੀ ਹੈ ਕਿ ਅਫਗਾਨਿਸਤਾਨ ਦੇ ਖਿਲਾਫ ਇਹ ਘਰੇਲੂ ਟੀ ਟਵੰਟੀ ਲੜੀ ਦੇ ਮੈਚ ਇੱਕ ਜੂਨ ਤੋਂ ਅਮਰੀਕਾ ਅਤੇ ਵੈਸਟ ਇੰਡੀਜ਼ ਵਿੱਚ ਹੋਣ ਵਾਲੇ ਆਈ ਸੀ ਸੀ ਟੀ ਟਵੰਟੀ ਕ੍ਰਿਕਟ ਵਿਸ਼ਵ ਕੱਪ ਤੋਂ ਪਹਿਲਾਂ ਭਾਰਤ ਦੇ ਅਖੀਰਲੇ ਟੀ ਟਵੰਟੀ ਅੰਤਰਰਾਸ਼ਟਰੀ ਮੁਕਾਬਲੇ ਹੋਣਗੇ। ਭਾਰਤ ਅਫਗਾਨਿਸਤਾਨ ਸੀਰੀਜ਼ ਮੋਹਾਲੀ ਦੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਸਟੇਡੀਅਮ ਤੋਂ ਸ਼ੁਰੂ ਹੋ ਕੇ ਅੱਗੇ ਤੁਰੇਗੀ ਅਤੇ ਇਸ ਉਪਰੰਤ ਦੂਜਾ ਮੈਚ ਚੌਦਾਂ ਜਨਵਰੀ ਨੂੰ ਇੰਦੌਰ ਵਿੱਚ ਅਤੇ ਤੀਜਾ ਤੇ ਆਖਰੀ ਮੈਚ ਸਤਾਰਾਂ ਜਨਵਰੀ ਨੂੰ ਬੈਂਗਲੁਰੂ ਦੇ ਚਿੰਨਾ ਸਵਾਮੀ ਸਟੇਡੀਅਮ ਵਿਖੇ ਖੇਡਿਆ ਜਾਵੇਗਾ। ਇਸ ਦਰਮਿਆਨ ਅਕਤੂਬਰ ਮਹੀਨੇ ਵਿੱਚ ਵਨਡੇ ਵਿਸ਼ਵ ਕੱਪ ਦੌਰਾਨ ਗਿੱਟੇ ਉੱਤੇ ਸੱਟ ਲੱਗਣ ਕਾਰਨ ਜ਼ਖਮੀ ਹੋਇਆ ਹਾਰਦਿਕ ਪਾਂਡਿਆ ਹਾਲੇ ਤੱਕ ਵੀ ਠੀਕ ਨਹੀਂ ਹੋਇਆ। ਹਾਲਾਂਕਿ ਉਸਨੇ ਹਲਕੀ ਕਸਰਤ ਸ਼ੁਰੂ ਕਰ ਦਿੱਤੀ ਹੈ, ਪਰ ਪੂਰੀ ਤਰ੍ਹਾਂ ਫਿੱਟ ਨਾ ਹੋਣ ਕਾਰਨ ਉਹ ਅਫਗਾਨਿਸਤਾਨ ਖਿਲਾਫ ਇਸ ਲੜੀ ਦਾ ਹਿੱਸਾ ਨਹੀਂ ਹੋਵੇਗਾ। ਕੁੱਲ ਮਿਲਾ ਕੇ ਇਸ ਲੜੀ ਦੌਰਾਨ ਭਾਰਤੀ ਟੀਮ ਵਿੱਚ ਸੀਨੀਅਰ ਅਤੇ ਨੌਜਵਾਨ ਖਿਡਾਰੀਆਂ ਦਾ ਸੁਮੇਲ ਨਜ਼ਰ ਆਵੇਗਾ।
ਕ੍ਰਿਕਟ ਦੀ ਖੇਡ ਵਿੱਚ ਆਈ ਸੀ ਸੀ ਵੱਲੋਂ ਤਾਜ਼ਾ ਕੌਮਾਂਤਰੀ ਦਰਜਾਬੰਦੀ ਵੀ ਜਾਰੀ ਹੋਈ ਹੈ। ਆਓ ਉਸ ਉੱਤੇ ਝਾਤ ਪਾਉਂਦੇ ਹਾਂ। ਕੇਪ ਟਾਊਨ ਵਿੱਚ ਸੱਤ ਵਿਕਟਾਂ ਦੀ ਜਿੱਤ ਨਾਲ ਦੱਖਣੀ ਅਫਰੀਕਾ ਤੋਂ ਦੋ ਮੈਚਾਂ ਦੀ ਲੜੀ ਡਰਾਅ ਕਰਾਉਣ ਦੇ ਬਾਵਜੂਦ ਭਾਰਤ ਨੂੰ ਆਈ ਸੀ ਸੀ ਟੈਸਟ ਰੈਂਕਿੰਗ ਵਿੱਚ ਆਸਟ੍ਰੇਲੀਆ ਨੇ ਸਿਖਰਲੇ ਸਥਾਨ ਤੋਂ ਹਟਾ ਦਿੱਤਾ ਹੈ। ਅਜਿਹਾ ਇਸ ਕਰਕੇ ਹੋਇਆ ਹੈ ਕਿਉਂਕਿ ਆਸਟ੍ਰੇਲੀਆ ਨੇ ਆਪਣੀ ਜ਼ਮੀਨ ਉੱਤੇ ਚੱਲ ਰਹੀ ਤਿੰਨ ਮੈਚਾਂ ਦੀ ਲੜੀ ਵਿੱਚ ਵੱਡੀ ਜਿੱਤ ਹਾਸਲ ਕੀਤੀ ਹੈ ਅਤੇ ਜਿਸ ਵੇਲੇ ਆਸਟ੍ਰੇਲੀਆ ਨੇ ਉਸ ਲੜੀ ਵਿੱਚ ਦੋ ਸਿਫਰ ਨਾਲ ਅਗੇਤ ਬਣਾ ਲਈ ਸੀ, ਤਾਂ ਉਸ ਦੀ ਮਦਦ ਨਾਲ ਕੰਗਾਰੂ ਟੀਮ ਆਈ ਸੀ ਸੀ ਰੈਂਕਿੰਗ ਵਿੱਚ ਪਹਿਲੇ ਸਥਾਨ ਉੱਤੇ ਪਹੁੰਚਣ ਵਿੱਚ ਸਫਲ ਰਹੀ ਸੀ। ਪਿਛਲੀ ਵਾਰ ਆਸਟ੍ਰੇਲੀਆ ਵਿਸ਼ਵ ਟੈਸਟ ਚੈਂਪੀਅਨਸ਼ਿਪ ਯਾਨੀ ਕਿ ਡਬਲਯੂ ਟੀ ਸੀ ਦੇ ਫਾਈਨਲ ਦੀ ਜਿੱਤ ਤੋਂ ਬਾਅਦ ਥੋੜ੍ਹੇ ਸਮੇਂ ਤੋਂ ਬਾਅਦ ਟੈਸਟ ਦਰਜਾਬੰਦੀ ਵਿੱਚ ਸਿਖਰ ਉੱਤੇ ਰਿਹਾ ਸੀ। ਰੈਂਕਿੰਗ ਵਿੱਚ ਪਿਛਲੇ ਅਪਡੇਟ ਵਿੱਚ ਭਾਰਤ ਕੋਲ ਆਸਟ੍ਰੇਲੀਆ ਦੇ ਨਾਲ ਇੱਕ ਸੌ ਅਠਾਰਾਂ ਰੇਟਿੰਗ ਅੰਕ ਬਰਾਬਰ ਹੋਣ ਦੇ ਬਾਵਜੂਦ ਕੁੱਲ ਅੰਕ ਜ਼ਿਆਦਾ ਸਨ, ਪਰ ਦੱਖਣੀ ਅਫਰੀਕਾ ਦੇ ਹਾਲੀਆ ਦੌਰੇ ਤਹਿਤ ਦੋ ਮੈਚਾਂ ਦੀ ਟੈਸਟ ਲੜੀ ਇੱਕ ਇੱਕ ਨਾਲ ਬਰਾਬਰ ਰਹਿਣ ਕਾਰਨ ਭਾਰਤੀ ਟੀਮ ਆਸਟ੍ਰੇਲੀਆ ਤੋਂ ਫਿਲਹਾਲ ਥੋੜ੍ਹਾ ਪਛੜ ਗਈ ਹੈ ਅਤੇ ਇਹ ਸਥਿਤੀ ਕੁਝ ਸਮੇਂ ਤੱਕ ਬਣੇ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਇਸ ਸਾਲ ਟੈਸਟ ਮੈਚ ਆਮ ਨਾਲੋਂ ਕੁਝ ਘੱਟ ਹੋਣੇ ਨੇ। ਪਿਛਲੇ ਕੁਝ ਦਿਨਾਂ ਤੋਂ ਕਈ ਸਟਾਰ ਕ੍ਰਿਕਟ ਖਿਡਾਰੀ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਰਹੇ ਨੇ ਅਤੇ ਹੁਣ ਇਸੇ ਫਹਿਰਿਸਤ ਵਿੱਚ ਇੱਕ ਨਾਂ ਹੋਰ ਜੁੜ ਗਿਆ। ਦੱਖਣੀ ਅਫਰੀਕਾ ਦੇ ਵਿਕਟਕੀਪਰ ਬੱਲੇਬਾਜ਼ ਹੈਨਰਿਕ ਕਲਾਸਨ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਹੈ। ਹਾਲਾਂਕਿ ਉਹ ਸੀਮਿਤ ਓਵਰਾਂ ਦੀ ਕ੍ਰਿਕਟ ਵਿੱਚ ਖੇਡਣ ਲਈ ਉਪਲਬਧ ਹੋਵੇਗਾ। ਹੈਨਰਿਕ ਕਲਾਸਨ ਨੇ ਸਾਲ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਦੇ ਵਿਚਕਾਰ ਆਪਣੇ ਕਰੀਅਰ ਵਿੱਚ ਚਾਰ ਟੈਸਟ ਮੈਚ ਖੇਡੇ। ਉਸ ਨੇ ਆਪਣਾ ਆਖਰੀ ਟੈਸਟ ਮੈਚ ਪਿਛਲੇ ਸਾਲ ਦੀਆਂ ਗਰਮੀਆਂ ਵਿੱਚ ਵੈਸਟ ਇੰਡੀਜ਼ ਖਿਲਾਫ ਖੇਡਿਆ ਸੀ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਹੋਏ ਪੰਜਾਹ ਓਵਰਾਂ ਦੇ ਇੱਕ ਰੋਜ਼ਾ ਕ੍ਰਿਕਟ ਵਿਸ਼ਵ ਕੱਪ ਵਿੱਚ ਹੈਨਰਿਕ ਕਲਾਸਨ ਨੇ ਕੁਝ ਤਾਬੜਤੋੜ ਪਾਰੀਆਂ ਖੇਡੀਆਂ ਸਨ ਅਤੇ ਇਸੇ ਕਰਕੇ ਇਸ ਖਿਡਾਰੀ ਨੂੰ ਸੀਮਿਤ ਓਵਰਾਂ ਦੇ ਮੈਚਾਂ ਦੇ ਮਾਹਿਰ ਵਜੋਂ ਵੇਖਿਆ ਜਾਂਦਾ ਹੈ। ਪਰ ਮੰਨਿਆ ਜਾ ਰਿਹਾ ਸੀ ਕਿ ਹੈਨਰਿਕ ਕਲਾਸਨ ਨੂੰ ਇਸ ਸਾਲ ਦੇ ਅੰਤ ਵਿੱਚ ਵੈਸਟ ਇੰਡੀਜ਼ ਅਤੇ ਬੰਗਲਾਦੇਸ਼ ਦੇ ਖਿਲਾਫ ਹੋਣ ਵਾਲੀ ਟੈਸਟ ਲੜੀ ਲਈ ਦੱਖਣੀ ਅਫਰੀਕਾ ਦੀ ਟੀਮ ਵਿੱਚ ਜਗ੍ਹਾ ਮਿਲ ਸਕਦੀ ਹੈ, ਪਰ ਇਸ ਤੋਂ ਪਹਿਲਾਂ ਹੀ ਹੈਨਰਿਕ ਕਲਾਸਨ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ ਹੈ। ਹੈਨਰਿਕ ਕਲਾਸਨ ਵਰਤਮਾਨ ਵਿੱਚ ਆਈ ਪੀ ਐਲ, ਇੰਗਲੈਂਡ ਦੀ ਹੰਡਰਡ ਲੀਗ ਅਤੇ ਐਮ ਐਲ ਸੀ ਫਰੈਂਚਾਈਜ਼ੀ ਲੀਗਾਂ ਦਾ ਹਿੱਸਾ ਹੈ ਅਤੇ ਇਸ ਤੋਂ ਇਲਾਵਾ ਉਹ ਆਉਂਦੇ ਦਿਨੀ ਦੱਖਣੀ ਅਫਰੀਕਾ ਦੀ ਘਰੇਲੂ T twenty cricket league S A twenty ਦਾ ਵੀ ਹਿੱਸਾ ਬਣੇਗਾ।
ਇਸ ਤੋਂ ਪਹਿਲਾਂ ਦੱਖਣੀ ਅਫਰੀਕਾ ਦੇ ਡੀਨ ਐਲਗਰ ਅਤੇ ਕੁਇੰਟਨ ਡੀ ਕੌਕ ਵੀ ਟੈਸਟ ਕ੍ਰਿਕਟ ਤੋਂ ਸੰਨਿਆਸ ਦਾ ਐਲਾਨ ਕਰ ਚੁੱਕੇ ਨੇ। ਹੁਣ ਚੱਲਦੇ ਹਾਂ ਟੈਨਿਸ ਦੀ ਕੋਰਟ ਵੱਲ, ਜਿੱਥੇ ਨਵਾਂ ਸੀਜ਼ਨ ਤੇਜ਼ੀ ਨਾਲ ਚੱਲ ਪਿਆ ਅਤੇ ਵੱਡੇ ਨਤੀਜੇ ਵੀ ਆ ਰਹੇ ਨੇ। ਐਲੇਨਾ ਰਿਬਾਕੀਨਾ ਨੇ ਸ਼ਾਨਦਾਰ ਖੇਡ ਪ੍ਰਦਰਸ਼ਨ ਕਰਦਿਆਂ ਸਿਖਰਲਾ ਦਰਜਾ ਪ੍ਰਾਪਤ ਅਰਿਆਨਾ ਸਬਾਲੈਂਕਾ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਬ੍ਰਿਸਬੇਨ ਇੰਟਰਨੈਸ਼ਨਲ ਟੈਨਿਸ ਟੂਰਨਾਮੈਂਟ ਵਿੱਚ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤ ਲਿਆ। ਦੂਜਾ ਦਰਜਾ ਪ੍ਰਾਪਤ ਰਿਬਾਕੀਨਾ ਨੇ ਫਾਈਨਲ ਵਿੱਚ ਸਬਾਲੈਂਕਾ ਨੂੰ ਸੌਖਿਆਂ ਹੀ ਛੇ ਸਿਫਰ, ਛੇ ਤਿੰਨ ਨਾਲ ਹਰਾ ਕੇ ਆਪਣੇ ਕੈਰੀਅਰ ਦਾ ਛੇਵਾਂ ਖਿਤਾਬ ਜਿੱਤਿਆ ਅਤੇ ਸਾਲ ਦੇ ਪਹਿਲੇ grand slam tournament Australian Open ਲਈ ਆਪਣੀ ਤਿਆਰੀ ਦਾ ਇੱਕ ਪੁਖਤਾ ਸਬੂਤ ਵੀ ਦਿੱਤਾ ਹੈ। ਇਸ ਤੋਂ ਪਹਿਲਾਂ ਇਹਨਾਂ ਦੋਵੇਂ ਖਿਡਾਰਨਾਂ ਦਰਮਿਆਨ ਜੋ ਸੱਤ ਮੁਕਾਬਲੇ ਹੋਏ ਸਨ, ਉਹਨਾਂ ਵਿੱਚੋਂ ਪੰਜ ਵਿੱਚ ਸਬਾਲੈਂਕਾ ਨੇ ਜਿੱਤ ਦਰਜ ਕੀਤੀ ਸੀ, ਪਰ ਇਸ ਵਾਰ ਵਿਸ਼ਵ ਦੇ ਚੌਥੇ ਨੰਬਰ ਦੀ ਖਿਡਾਰਨ ਰਿਬਾਕੀਨਾ ਨੇ ਜੇਤੂ ਖੇਡ ਵਿਖਾਈ। ਸਬਾਲੈਂਕਾ ਨੇ ਪਿਛਲੇ ਸਾਲ ਰਿਬਾਕੀਨਾ ਨੂੰ ਹਰਾ ਕੇ ਆਸਟ੍ਰੇਲੀਆਈ ਓਪਨ ਦਾ ਖਿਤਾਬ ਜਿੱਤਿਆ ਸੀ, ਪਰ ਇੱਥੇ ਪਹਿਲੇ ਸੈੱਟ ਵਿੱਚ ਉਸਨੇ ਆਪਣੀਆਂ ਤਿੰਨ ਸਰਵਿਸ ਗੁਆਈਆਂ ਅਤੇ ਇਸ ਤਰ੍ਹਾਂ ਰਿਬਾਕੀਨਾ ਨੇ ਪਹਿਲਾ ਸੈੱਟ ਸਿਰਫ ਚੌਵੀ ਮਿੰਟਾਂ ਵਿੱਚ ਹੀ ਜਿੱਤ ਲਿਆ ਸੀ। ਉਸ ਨੇ ਦੂਜੇ ਸੈੱਟ ਦੀ ਤੀਜੀ ਗੇਮ ਵਿੱਚ ਆਪਣੀ ਸਰਵਿਸ ਗੁਆਈ, ਪਰ ਤੁਰੰਤ ਹੀ ਅਗਲੀ ਗੇਮ ਵਿੱਚ ਬ੍ਰੇਕ ਪੁਆਇੰਟ ਲੈ ਕੇ ਖਿਤਾਬ ਜਿੱਤਣ ਦਾ ਰਾਹ ਪੱਧਰਾ ਕੀਤਾ। ਟੈਨਿਸ ਦੀ ਖੇਡ ਨਾਲ ਸੰਬੰਧਿਤ ਇੱਕ ਵੱਡੀ ਹਿਲਜੁਲ ਇਹ ਵੀ ਹੈ ਕਿ ਹੁਣੇ-ਹੁਣੇ ਟੈਨਿਸ ਦੀ ਕੋਰਟ ਉੱਤੇ ਵਾਪਸੀ ਕਰਨ ਵਾਲੇ ਸਪੇਨ ਦੇ ਸਟਾਰ ਖਿਡਾਰੀ ਰਾਫਾਇਲ ਨਡਾਲ ਬਦਕਿਸਮਤੀ ਨਾਲ ਇੱਕ ਵਾਰ ਫੇਰ ਸੱਟ ਦਾ ਸ਼ਿਕਾਰ ਹੋ ਗਏ ਨੇ। ਫਿੱਟ ਹੋਣ ਦੇ ਫੌਰਨ ਬਾਅਦ ਮੁੜ ਸੱਟ ਲੱਗਣ ਕਾਰਨ ਰਾਫਾਇਲ ਨਡਾਲ ਨੇ ਸਾਲ ਦੇ ਪਹਿਲੇ ਗ੍ਰੈਂਡ ਸਲੈਮ ਆਸਟ੍ਰੇਲੀਅਨ ਓਪਨ ਵਿੱਚ ਨਾ ਖੇਡਣ ਦਾ ਫੈਸਲਾ ਲਿਆ ਹੈ। ਰਾਫਾਇਲ ਨਡਾਲ ਨੇ ਬੀਤੇ ਦਿਨੀ ਪੂਰੇ ਇੱਕ ਸਾਲ ਤੱਕ ਖੇਡ ਤੋਂ ਦੂਰ ਰਹਿਣ ਮਗਰੋਂ ਵਾਪਸੀ ਕੀਤੀ ਸੀ ਅਤੇ ਹਾਲੇ ਸਿਰਫ ਇੱਕ ਹੀ ਟੂਰਨਾਮੈਂਟ ਖੇਡਿਆ ਸੀ ਕਿ ਮੁੜ ਉਹਨਾਂ ਦੇ ਸੱਟ ਲੱਗ ਗਈ। ਚੂਲੇ ਦੀ ਸਰਜਰੀ ਹੋਣ ਮਗਰੋਂ ਬ੍ਰਿਸਬੇਨ ਟੂਰਨਾਮੈਂਟ ਦੇ ਕੁਆਟਰ ਫਾਈਨਲ ਮੁਕਾਬਲੇ ਦੇ ਤੀਜੇ ਸੈੱਟ ਵਿੱਚ ਨਡਾਲ ਨੂੰ ਮੈਡੀਕਲ ਟਾਈਮ ਆਊਟ ਲੈਣਾ ਪਿਆ ਸੀ, ਜਿਸ ਵਿੱਚ ਉਹ ਜਾਰਡਨ ਥੌਮਸਨ ਤੋਂ ਹਾਰ ਗਿਆ। ਕੁੱਲ ਬਾਈ ਵਾਰ ਦੇ ਗ੍ਰੈਂਡ ਸਲੈਮ ਜੇਤੂ ਰਾਫਾਇਲ ਨਡਾਲ ਨੇ ਕਿਹਾ ਸੀ ਕਿ ਉਸ ਨੂੰ ਸ਼ੁਰੂ ਵਿੱਚ ਮਾਸਪੇਸ਼ੀਆਂ ਵਿੱਚ ਖਿੱਚ ਦੀ ਸਮੱਸਿਆ ਵੀ ਮਹਿਸੂਸ ਹੋਈ ਸੀ।
ਪਿਛਲੇ ਸਾਲ ਇਸੇ ਸਮੇਂ ਦੌਰਾਨ ਨਾਡਾਲ ਨੂੰ ਮਾਸਪੇਸ਼ੀਆਂ ਦੀ ਖਿੱਚ ਕਾਰਨ ਕਾਫੀ ਦਰਦ ਝੱਲਣਾ ਪਿਆ ਸੀ ਅਤੇ ਹੁਣ ਆਸਟ੍ਰੇਲੀਆ ਦੇ ਮੈਲਬਰਨ ਵਿੱਚ ਹੋਏ ਤਾਜ਼ਾ ਸਕੈਨ ਤੋਂ ਪਤਾ ਲੱਗਿਆ ਹੈ ਕਿ ਰਾਫਾਇਲ ਨਡਾਲ ਦੀਆਂ ਮਾਸਪੇਸ਼ੀਆਂ ਵਿੱਚ ਇੱਕ ਛੋਟਾ ਜਿਹਾ ਜ਼ਖਮ ਹੈ ਅਤੇ ਇਸ ਦੇ ਇਲਾਜ ਲਈ ਉਹ ਵਾਪਸ ਸਪੇਨ ਜਾ ਰਿਹਾ ਹੈ। ਰਾਫਾਇਲ ਨਡਾਲ ਦਾ ਇਸ ਤਰ੍ਹਾਂ ਇੱਕ ਵਾਰ ਫੇਰ ਸੱਟਾਂ ਕਾਰਨ ਟੈਨਿਸ ਦਾ ਸਫ਼ਰ ਪ੍ਰਭਾਵਿਤ ਹੋ ਰਿਹਾ ਹੈ। ਹੁਣ ਤੁਹਾਨੂੰ ਇੱਕ ਨੌਜਵਾਨ ਭਾਰਤੀ ਖਿਡਾਰੀ ਦੀ ਪ੍ਰਾਪਤੀ ਬਾਰੇ ਦੱਸਦੇ ਹਾਂ, ਜਿਸ ਦੇ ਨਿਸ਼ਾਨੇ ਬਿਲਕੁਲ ਸਹੀ ਲੱਗੇ ਨੇ। ਉੱਭਰਦੇ ਭਾਰਤੀ ਨਿਸ਼ਾਨੇਬਾਜ਼ ਵਰੁਣ ਤੋਮਰ ਨੇ ਏਸ਼ੀਆਈ ਓਲੰਪਿਕ ਕੁਆਲੀਫਾਇਰ ਦੇ ਪੁਰਸ਼ਾਂ ਦੇ ਦਸ ਮੀਟਰ ਏਅਰ ਪਿਸਟਲ ਮੁਕਾਬਲੇ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਬੀਤੇ ਦਿਨੀ ਭਾਰਤ ਲਈ ਚੌਦ੍ਹਵਾਂ ਓਲੰਪਿਕ ਕੋਟਾ ਹਾਸਲ ਕੀਤਾ। ਭਾਰਤ ਨੇ ਇਸ ਮਹਾਂਦੀਪੀ ਮੁਕਾਬਲੇ ਦੇ ਪਹਿਲੇ ਦਿਨ ਟੀਮ ਸੋਨ ਤਗਮੇ ਸਮੇਤ ਕੁੱਲ ਤਿੰਨ ਤਗਮਿਆਂ ਨਾਲ ਆਪਣੀ ਮੁਹਿੰਮ ਦੀ ਵਧੀਆ ਸ਼ੁਰੂਆਤ ਕੀਤੀ ਸੀ। ਵੀਹ ਸਾਲਾ ਵਰੁਣ ਤੋਮਰ ਨੇ ਫਾਈਨਲ ਵਿੱਚ ਦੋ ਸੌ ਉਨਤਾਲੀ ਦਸ਼ਮਲਵ ਛੇ ਦੇ ਸਕੋਰ ਨਾਲ ਸਿਖਰਲਾ ਸਥਾਨ ਹਾਸਲ ਕੀਤਾ, ਜਦਕਿ ਉਸ ਦੇ ਹਮਵਤਨ ਅਰਜੁਨ ਚੀਮਾ ਨੇ ਦੋ ਸੌ ਸੈਂਤੀ ਦਸ਼ਮਲਵ ਤਿੰਨ ਦੇ ਸਕੋਰ ਨਾਲ ਚਾਂਦੀ ਦਾ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਤੋਮਰ, ਅਰਜੁਨ ਅਤੇ ਉਜਵਲ ਮਲਿਕ ਦੀ ਭਾਰਤੀ ਟੀਮ ਕੁੱਲ ਸਤਾਰਾਂ ਸੌ ਚਾਲੀ ਅੰਕਾਂ ਨਾਲ ਟੀਮ ਇਵੈਂਟ ਵਿੱਚ ਵੀ ਸਿਖਰ ਉੱਤੇ ਰਹੀ ਸੀ। ਇਸ ਮੁਕਾਬਲੇ ਵਿੱਚ ਈਰਾਨ ਅਤੇ ਕੋਰੀਆ ਨੇ ਕ੍ਰਮਵਾਰ ਚਾਂਦੀ ਅਤੇ ਤਾਂਬੇ ਦੇ ਮੈਡਲ ਜਿੱਤੇ। ਇਸ ਵੱਕਾਰੀ ਮਹਾਂਦੀਪੀ ਮੁਕਾਬਲੇ ਵਿੱਚ ਪੈਰਿਸ ਓਲੰਪਿਕ ਖੇਡਾਂ ਲਈ ਕੁੱਲ ਸੋਲਾਂ ਕੋਟਾ ਸਥਾਨ ਦਾਅ ਉੱਤੇ ਨੇ। ਭਾਰਤ ਇਸ ਮੁਕਾਬਲੇ ਤੋਂ ਪਹਿਲਾਂ ਹੀ ਰਾਈਫਲ, ਪਿਸਟਲ ਅਤੇ ਸ਼ਾਟਗਨ ਮੁਕਾਬਲਿਆਂ ਵਿੱਚ ਤੇਰਾਂ ਓਲੰਪਿਕ ਕੋਟਾ ਸਥਾਨ ਹਾਸਲ ਕਰ ਚੁੱਕਾ ਸੀ। ਕੋਟੇ ਦੇ ਸਾਰੇ ਸਥਾਨ ਰਾਈਫਲ ਵਿੱਚ ਸੁਰੱਖਿਅਤ ਕੀਤੇ ਗਏ ਨੇ, ਜਦਕਿ ਤਿੰਨ ਕੋਟੇ ਦੇ ਸਥਾਨ ਪਿਸਟਲ ਵਿੱਚ ਵੀ ਸੁਰੱਖਿਅਤ ਕੀਤੇ ਜਾ ਚੁੱਕੇ ਸਨ। ਹੁਣ ਕਲੱਬ ਫੁੱਟਬਾਲ ਦੀ ਰੋਮਾਂਚਕ ਦੁਨੀਆ ਵੱਲ ਆਉਂਦੇ ਹਾਂ, ਜਿੱਥੇ ਮੁਕਾਬਲੇ ਲਗਾਤਾਰ ਚੱਲ ਰਹੇ ਨੇ। ਫਰਾਂਸ ਦੀ ਫ੍ਰੈਂਚ ਲੀਗ ਦੀ ਮੌਜੂਦਾ champion team Paris Saint Germain ਯਾਨੀ ਕਿ ਪੀ ਐਸ ਜੀ ਨੇ ਫ੍ਰੈਂਚ ਕੱਪ ਜੇਤੂ ਟੁਲੂਜ਼ ਦੀ ਟੀਮ ਨੂੰ ਦੋ ਸਿਫਰ ਨਾਲ ਹਰਾ ਕੇ ਫਰਾਂਸ ਦੀ ਚੈਂਪੀਅਨਸ ਟਰਾਫੀ ਫੁੱਟਬਾਲ ਟੂਰਨਾਮੈਂਟ ਦਾ ਖਿਤਾਬ ਜਿੱਤ ਲਿਆ ਹੈ। ਇਸ ਜਿੱਤ ਵਿੱਚ ਪੀ ਐਸ ਜੀ ਦੇ ਸਟਾਰ ਖਿਡਾਰੀ ਕਿਲੀਅਨ ਐਮਬੈਪੇ ਨੇ ਗੋਲ ਕਰਕੇ ਇੱਕ ਵਾਰ ਫੇਰ ਅਹਿਮ ਭੂਮਿਕਾ ਨਿਭਾਈ ਅਤੇ ਪੀ ਐਸ ਜੀ ਨੂੰ ਇਹ ਵੱਡਾ ਖਿਤਾਬ ਦੁਆਇਆ।
ਉਧਰ ਸਪੇਨ ਦੀ ਫੁੱਟਬਾਲ ਲੀਗ ਲਾ ਲੀਗਾ ਦੀ ਤਾਜ਼ਾ ਸਥਿਤੀ ਇਹ ਹੈ ਕਿ ਰਿਅਲ ਮੈਡਰਿਡ ਅਤੇ ਜਿਰੋਨਾ ਦੋਹਾਂ ਟੀਮਾਂ ਨੇ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦਿਆਂ ਚੋਟੀ ਦੇ ਦੋ ਸਥਾਨਾਂ ਵਿੱਚ ਆਪਣੀ ਸਥਿਤੀ ਹੋਰ ਮਜ਼ਬੂਤ ਕਰ ਲਈ ਹੈ। ਇਹਨਾਂ ਦੋਵਾਂ ਟੀਮਾਂ ਨੇ ਤਾਜ਼ਾ ਖੇਡੇ ਗਏ ਆਪੋ ਆਪਣੇ ਮੈਚ ਜਿੱਤ ਲਏ ਨੇ। ਇਸ ਨਾਲ ਉਹਨਾਂ ਦੇ ਉੱਨੀ ਮੈਚਾਂ ਵਿੱਚ ਅਠਤਾਲੀ ਅੰਕ ਹੋ ਗਏ ਨੇ, ਜਦਕਿ ਤੀਜੇ ਸਥਾਨ ਉੱਤੇ ਮੌਜੂਦ ਟੀਮ ਐਟਲੈਟਿਕੋ ਮੈਡਰਿਡ ਦੇ ਇਹਨਾਂ ਦੋਹਾਂ ਤੋਂ ਦਸ ਅੰਕ ਘੱਟ ਨੇ। ਰਿਆਲ ਮੈਡਰਿਡ ਦੀ ਟੀਮ ਗੋਲ ਅੰਤਰ ਦੇ ਆਧਾਰ ਉੱਤੇ ਅੰਕ ਸੂਚੀ ਵਿੱਚ ਜਿਰੋਨਾ ਤੋਂ ਉੱਪਰ ਨਜ਼ਰ ਆਉਂਦੀ ਹੈ। ਰਿਆਲ ਮੈਡਰਿਡ ਨੇ ਮੈਲੋਰਕਾ ਕਲੱਬ ਨੂੰ ਇੱਕ ਸਿਫਰ ਨਾਲ ਹਰਾਇਆ, ਜਦਕਿ ਜਿਰੋਨਾ ਦੀ ਟੀਮ ਨੇ ਇੰਜਰੀ ਟਾਈਮ ਵਿੱਚ ਇਵਾਨ ਮਾਰਟਿਨ ਦੇ ਕੀਤੇ ਗਏ ਗੋਲ ਦੀ ਮਦਦ ਨਾਲ ਐਟਲੈਟਿਕੋ ਮੈਡਰਿਡ ਨੂੰ ਇੱਕ ਰੋਮਾਂਚਕ ਮੁਕਾਬਲੇ ਵਿੱਚ ਚਾਰ ਤਿੰਨ ਨਾਲ ਹਰਾਇਆ। ਇਸ ਮੈਚ ਵਿੱਚ ਐਟਲੈਟਿਕੋ ਮੈਡਰਿਡ ਲਈ ਤਿੰਨੋਂ ਗੋਲ ਅਲਵਾਰੋ ਮੋਰਾਟਾ ਨੇ ਕੀਤੇ। ਲਾ ਲੀਗਾ ਦੇ ਹੋਰਨਾਂ ਤਾਜ਼ਾ ਮੈਚਾਂ ਵਿੱਚ ਸੈਲਟਾ ਵਿਗੋ ਨੇ ਰਿਅਲ ਬੈਟਿਸ ਨੂੰ ਦੋ ਇੱਕ ਨਾਲ ਹਰਾਇਆ, ਜਦਕਿ ਗ੍ਰੇਨਾਡਾ ਨੇ ਕੈਡਿਸ ਦੀ ਟੀਮ ਨੂੰ ਦੋ ਸਿਫਰ ਨਾਲ ਹਰਾਇਆ। ਇਸ ਦਰਮਿਆਨ ਬਾਰਸਲੋਨਾ ਦੀ ਟੀਮ ਕੁਝ ਲੜਖੜਾਉਂਦੀ ਹੋਈ ਨਜ਼ਰ ਆ ਰਹੀ ਹੈ। ਫੁੱਟਬਾਲ ਦੀ ਖੇਡ ਵਿੱਚ ਦੋ ਵੱਡੇ ਟੂਰਨਾਮੈਂਟ ਸ਼ੁਰੂ ਹੋ ਰਹੇ ਨੇ। ਆਓ ਦੋਹਾਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਫੁੱਟਬਾਲ ਦਾ ਏਸ਼ੀਆ ਕੱਪ ਕਤਰ ਵਿਖੇ ਖੇਡਿਆ ਜਾਵੇਗਾ, ਜਿਸ ਵਿੱਚ ਏਸ਼ੀਆ ਦੇ ਕੁੱਲ ਚੌਵੀ ਦੇਸ਼ ਹਿੱਸਾ ਲੈ ਰਹੇ ਨੇ। ਭਾਰਤੀ ਫੁੱਟਬਾਲ ਟੀਮ ਵੀ ਏਸ਼ੀਆ ਕੱਪ ਵਿੱਚ ਸ਼ਾਮਲ ਹੈ, ਜਿੱਥੇ ਭਾਰਤ ਨੂੰ ਆਸਟ੍ਰੇਲੀਆ, ਉਜ਼ਬੇਕਿਸਤਾਨ ਅਤੇ ਸੀਰੀਆ ਦੇ ਨਾਲ ਗਰੁੱਪ ਬੀ ਵਿੱਚ ਰੱਖਿਆ ਗਿਆ, ਜੋ ਕਿ ਫੀਫਾ ਰੈਂਕਿੰਗ ਵਿੱਚ ਭਾਰਤੀ ਟੀਮ ਤੋਂ ਉੱਪਰ ਦੀਆਂ ਟੀਮਾਂ ਨੇ। ਭਾਰਤੀ ਟੀਮ ਤੇਰਾਂ ਜਨਵਰੀ ਨੂੰ ਆਸਟ੍ਰੇਲੀਆ ਦੇ ਖਿਲਾਫ ਆਪਣੀ ਮੁਹਿੰਮ ਦੀ ਸ਼ੁਰੂਆਤ ਕਰੇਗੀ। ਇਸ ਤੋਂ ਬਾਅਦ ਅਠਾਰਾਂ ਜਨਵਰੀ ਨੂੰ ਉਜ਼ਬੇਕਿਸਤਾਨ ਅਤੇ ਤੇਈ ਜਨਵਰੀ ਨੂੰ ਭਾਰਤੀ ਟੀਮ ਸੀਰੀਆ ਦੇ ਨਾਲ ਮੈਚ ਖੇਡੇਗੀ। ਇਸ ਟੂਰਨਾਮੈਂਟ ਵਿੱਚ ਹਿੱਸਾ ਲੈ ਰਹੀ ਭਾਰਤੀ ਟੀਮ ਅਤੇ ਉਸ ਦੀ ਤਿਆਰੀ ਦੀ ਗੱਲ ਕਰੀਏ ਤਾਂ ਜੈਕਸਨ ਸਿੰਘ, ਗਲੈਨ ਮਾਰਟੀਨੇਜ਼ ਅਤੇ ਅਨਵਰ ਅਲੀ ਵਰਗੇ ਕੁਝ ਮਹੱਤਵਪੂਰਨ ਖਿਡਾਰੀਆਂ ਦੇ ਸੱਟਾਂ ਲੱਗਣ ਕਾਰਨ ਭਾਰਤੀ ਟੀਮ ਦੀਆਂ ਯੋਜਨਾਵਾਂ ਪ੍ਰਭਾਵਿਤ ਹੋਈਆਂ ਸਨ। ਇਸੇ ਤਰ੍ਹਾਂ ਤੁਹਾਨੂੰ ਜਾਣਕਾਰੀ ਦਈਏ ਕਿ ਅਫਰੀਕਾ ਮਹਾਦੀਪ ਵਿੱਚ ਵੀ ਇੱਕ ਵੱਡਾ ਕੌਮਾਂਤਰੀ ਫੁੱਟਬਾਲ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈ। ਅਫਰੀਕਾ ਮਹਾਦੀਪ ਦਾ ਵਕਾਰੀ ਟੂਰਨਾਮੈਂਟ ਐਫਕੌਨ ਯਾਨੀ ਕਿ African Cup of Nations Burkina Faso ਦੇਸ਼ ਵਿੱਚ ਚੌਦਾਂ ਜਨਵਰੀ ਤੋਂ ਸ਼ੁਰੂ ਹੋ ਕੇ ਗਿਆਰਾਂ ਫਰਵਰੀ ਤੱਕ ਚੱਲੇਗਾ, ਜਿਸ ਵਿੱਚ ਸਾਰੇ ਸਟਾਰ ਅਫਰੀਕਨ ਖਿਡਾਰੀ ਖੇਡਦੇ ਹੋਏ ਨਜ਼ਰ ਆਉਣਗੇ।
ਬੀਤੇ ਦਿਨ ਫੁੱਟਬਾਲ ਦੀ ਦੁਨੀਆ ਨੇ ਆਪਣੇ ਇੱਕ ਮਹਾਨ ਖਿਡਾਰੀ ਨੂੰ ਗੁਆ ਲਿਆ। ਜਰਮਨੀ ਦੇ ਸਾਬਕਾ ਖਿਡਾਰੀ ਅਤੇ ਕੋਚ ਰਹੇ ਫਰਾਂਸ ਬੈਕਨਬਾਵਰ, ਜਿਨ੍ਹਾਂ ਨੂੰ ਹੁਣ ਤੱਕ ਦੇ ਮਹਾਨ ਫੁੱਟਬਾਲ ਖਿਡਾਰੀਆਂ ਵਿੱਚ ਗਿਣਿਆ ਜਾਂਦਾ ਹੈ, ਪਿਛਲੇ ਦਿਨੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਜਰਮਨੀ ਦੀ ਕੌਮੀ ਟੀਮ ਅਤੇ ਜਰਮਨੀ ਦੇ ਕਲੱਬ ਬਾਇਰਨ ਮਿਊਨਿਕ ਅੱਜ ਜਿਸ ਮੁਕਾਮ ਉੱਤੇ ਖੜੇ ਨਜ਼ਰ ਆਉਂਦੇ ਨੇ, ਉਸ ਵਿੱਚ ਫਰਾਂਸ ਬੈਕਨਬਾਵਰ ਨੇ ਅਹਿਮ ਭੂਮਿਕਾ ਨਿਭਾਈ। ਉਹ ਵਿਸ਼ਵ ਕੱਪ ਜਿੱਤਣ ਵਾਲੀ ਪੱਛਮੀ ਜਰਮਨੀ ਦੀ ਟੀਮ ਦੇ ਕਪਤਾਨ ਸਨ ਅਤੇ ਬਾਅਦ ਵਿੱਚ ਉਹਨਾਂ ਇੱਕ ਕੋਚ ਦੇ ਰੂਪ ਵਿੱਚ ਵੀ ਜਰਮਨ ਟੀਮ ਨੂੰ ਵਿਸ਼ਵ ਕੱਪ ਵਿੱਚ ਜੇਤੂ ਬਣਾਇਆ। ਉਹਨਾਂ ਨੇ ਪੱਛਮੀ ਜਰਮਨੀ ਨਾਲ ਯੂਰਪੀਅਨ ਚੈਂਪੀਅਨਸ਼ਿਪ ਵੀ ਜਿੱਤੀ ਸੀ। ਸਭ ਤੋਂ ਖਾਸ ਗੱਲ ਇਹ ਹੈ ਕਿ ਵਿਸ਼ਵ ਫੁੱਟਬਾਲ ਵਿੱਚ ਸਿਰਫ ਤਿੰਨ ਜਣਿਆਂ ਨੇ ਹੁਣ ਤੱਕ ਖਿਡਾਰੀ ਅਤੇ ਕੋਚ ਦੋਹਾਂ ਵਜੋਂ ਵਿਸ਼ਵ ਕੱਪ ਜਿੱਤਿਆ ਅਤੇ ਉਹਨਾਂ ਵਿੱਚੋਂ ਇੱਕ ਸਨ ਜਰਮਨੀ ਦੇ ਫਰਾਂਸ ਬੈਕਨਬਾਵਰ, ਜਿਨ੍ਹਾਂ ਦੇ ਚਲੇ ਜਾਣ ਉੱਤੇ ਫੁੱਟਬਾਲ ਦੀ ਦੁਨੀਆ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਅਖੀਰ ਵਿੱਚ ਤੁਹਾਨੂੰ ਭਾਰਤ ਦੀ ਇੱਕ ਉੱਭਰਦੀ ਸਟਾਰ ਖਿਡਾਰਨ ਦੀ ਪ੍ਰਾਪਤੀ ਬਾਰੇ ਦੱਸਦੇ ਹਾਂ। ਸਕੁਐਸ਼ ਦੀ ਖੇਡ ਵਿੱਚ Anahat Singh British junior open tournament ਦੇ ਕੁੜੀਆਂ ਦੇ ਅੰਡਰ ਸਤਾਰਾਂ ਵਰਗ ਵਿੱਚ ਉਪ ਜੇਤੂ ਰਹੀ ਹੈ। ਅਨਾਹਤ ਨੂੰ ਬਰਮਿੰਘਮ ਯੂਨੀਵਰਸਿਟੀ ਵਿੱਚ ਅਠਾਹਠ ਮਿੰਟ ਤੱਕ ਚੱਲੇ ਸਖਤ ਫਾਈਨਲ ਵਿੱਚ ਮਿਸਰ ਦੀ ਦੂਜਾ ਦਰਜਾ ਪ੍ਰਾਪਤ ਨਾਦੀਨ ਅਲ ਹਮਾਮੀ ਤੋਂ ਦੋ ਤਿੰਨ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤ ਦੀ ਪੰਦਰਾਂ ਸਾਲਾ ਅਨਾਹਤ ਨੇ ਪਹਿਲੀ ਗੇਮ ਗਿਆਰਾਂ ਸੱਤ ਨਾਲ ਜਿੱਤ ਲਈ ਸੀ, ਪਰ ਇਸ ਤੋਂ ਬਾਅਦ ਨਾਦੀਨ ਨੇ ਜ਼ਬਰਦਸਤ ਵਾਪਸੀ ਕੀਤੀ ਅਤੇ ਟਾਈ ਬ੍ਰੇਕ ਵਿੱਚ ਅਗਲੀਆਂ ਦੋ ਗੇਮਾਂ ਜਿੱਤ ਕੇ ਅਗੇਤ ਬਣਾ ਲਈ। ਪਿਛਲੇ ਮਹੀਨੇ ਅਨਾਹਤ ਨੇ ਸਕਾਟਿਸ਼ ਜੂਨੀਅਰ ਓਪਨ ਦਾ ਅੰਡਰ ਉੱਨੀ ਵਰਗ ਦਾ ਖਿਤਾਬ ਜਿੱਤਿਆ ਸੀ। ਇਸ ਦੌਰਾਨ ਯੂ ਐਸ ਜੂਨੀਅਰ ਓਪਨ ਮੁੰਡਿਆਂ ਦੇ ਅੰਡਰ ਪੰਦਰਾਂ ਦੇ ਮੌਜੂਦਾ ਚੈਂਪੀਅਨ ਆਰਿਆਵੀਰ ਦੀਵਾਨ ਮੁੰਡਿਆਂ ਦੇ ਅੰਡਰ ਪੰਦਰਾਂ ਵਰਗ ਵਿੱਚ ਤੀਜੇ ਸਥਾਨ ਉੱਤੇ ਰਿਹਾ। ਇਹਨਾਂ ਉੱਭਰਦੇ ਨੌਜਵਾਨ ਖਿਡਾਰੀਆਂ ਨੇ ਇਸ ਖੇਡ ਵਿੱਚ ਭਾਰਤ ਲਈ ਵੱਡੀਆਂ ਆਸਾਂ ਜਗਾਈਆਂ ਨੇ। ਇਹਨਾਂ ਤਮਾਮ ਜਾਣਕਾਰੀਆਂ ਦੇ ਨਾਲ ਹੀ ਅੱਜ ਦੇ ਖੇਡ ਸੰਸਾਰ ਦੇ ਇਸ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਠੀਕ ਇਸੇ ਤਰ੍ਹਾਂ ਅਗਲੇ ਹਫਤੇ ਖੇਡ ਸੰਸਾਰ ਦੇ ਤਾਜ਼ਾ ਅੰਕ ਵਿੱਚ ਖੇਡਾਂ ਦੀ ਦੁਨੀਆ ਨਾਲ ਸੰਬੰਧਿਤ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।